ਬਾਈ ਜੀ, ਅਹ ਪਹਿਲਾਂ ਤਾਂ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ, ਆਪਾਂ ਅੱਜ ਬਹੁਤ ਹੀ ਵਧੀਆ ਨਵਾਂ ਆਰਟੀਕਲ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਤੁਹਾਨੂੰ ਦਿਖਾਉਣੇ ਆ, ਜਿਹੜਾ ਕਿ ਅਹ, ਟਾਵੇਂ ਟਾਵੇਂ ਕਾਊਂਟਰਾਂ ਤੇ ਹੀ ਆਇਆ ਹੋਇਆ ਆਪਣੇ ਕੋਲੇ ਤੇ ਤੁਹਾਨੂੰ ਆਪਾਂ ਦਿਖਾਇਆ ਆਇਆ ਆਪਣੇ ਕੋਲੇ, ਤੁਹਾਨੂੰ ਦਿਖਾਵਾਂਗੇ। ਬਹੁਤ ਹੀ ਵਧੀਆ ਕਾਟਨ ਦਾ ਬਹੁਤ ਹੀ ਸੋਹਣਾ ਆਰਟੀਕਲ ਹੈ ਤੇ ਉਹ ਤੁਹਾਨੂੰ ਆਪਾਂ ਦਿਖਾਵਾਂਗੇ। ਤੁਹਾਡੇ ਵੀਰ ਜੀ ਆਪਾਂ ਦਸ ਕੁ ਮਿੰਟ ਹੀ ਲਵਾਂਗੇ। ਵੀਰ ਜੀ, ਇੱਕ ਤਾਂ ਤੁਹਾਨੂੰ ਬਾਰ-ਬਾਰ ਬੇਨਤੀ ਕਰਦੇ ਹਾਂ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਰ ਜੀ ਜਰੂਰ ਦੇਖਿਆ ਕਰੋ। ਸਾਡੀ ਬੇਨਤੀ ਹੈ, ਇਹਨੂੰ ਸਕਿਪ ਨਾ ਕਰਿਆ ਕਰੋ, ਕਿਉਂਕਿ ਤੁਹਾਨੂੰ ਫੇਰ ਹੀ ਪਤਾ ਲੱਗੂਗਾ ਵੀ ਇਹਦਾ ਕੀ ਰੇਟ ਹੈ, ਕੀ ਗੱਲ ਹੈ, ਕੀ ਬਾਤ ਹੈ। ਵੀਰ ਜੀ, ਵੀਡੀਓ ਦਾ ਅਸੀਂ ਵੀ ਦੇਖਦੇ ਹਾਂ, ਸਾਨੂੰ ਪਤਾ ਹੁੰਦਾ ਹੈ, ਪਰ ਵੀਡੀਓ ਦਾ ਤੁਸੀਂ ਵੀ ਜੀ ਅਰਕ ਕੱਢਿਆ ਕਰੋ ਵੀਡੀਓ ਦਾ ਵੀ ਵੀਡੀਓ ਚੰਗੀ ਕਿਹਦੀ ਹੈ, ਵੀਡੀਓ ਰੇਟ ਕੀ ਲਾਉਂਦਾ ਹੈ, ਕੁਆਲਿਟੀ ਕੀ ਦਿਖਾਉਂਦਾ, ਫੇਰ ਹੀ ਫਾਇਦਾ ਦੇਖਣ ਦਾ। ਬਾਈ ਜੀ, ਜਰੂਰ ਬਾਈ ਬਣ ਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਵੀਰ ਜੀ, ਜੋ ਆਪਣੀ ਲੋਕੇਸ਼ਨ ਹੈ, ਆਪਾਂ ਲੋਕੇਸ਼ਨ ਦੱਸ ਦਈਏ ਨਵੇਂ ਜਿਹੜੇ ਮੇਰੇ ਵੀਰ ਭਰਾ ਭੈਣ ਜੁੜਦੇ ਆ ਇਹਦੇ ਚ। ਆਪਣੀ ਲੋਕੇਸ਼ਨ ਵੀਰ ਜੀ ਇਹ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ, ਜੋ ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜਿੱਥੇ ਆਪਣੀ ਇਹ Manjinder cloth house ਦਾ ਸ਼ੋਰੂਮ ਹੈ। ਕੱਪੜਾ ਬਹੁਤ ਹੀ ਚੰਗਾ ਸੋਹਣਾ ਕੱਪੜਾ ਲੈ ਕੇ ਆਉਣੇ ਆਪਾਂ ਤੇ ਵਾਜਬ ਰੇਟ ਤੇ ਲੈ ਕੇ ਆਉਣੇ ਆ। ਜਦੋਂ ਵੀਰ ਜੀ ਤੁਸੀਂ ਅੱਡੇ ਕੰਨੀ ਆਉਣੇ ਆ, ਆਪਣੇ ਕੋਲ ਥਾਂ ਥਾਂ ਤੇ ਬੋਰਡ ਲੱਗੇ ਹੋਏ ਆ ਜੀ, ਇਹ ਕੋਈ ਉਲਝਣ ਦੀ ਗੱਲ ਨਹੀਂ ਹੈਗੀ। ਥਾਂ ਥਾਂ ਤੇ ਲਿਖਿਆ ਹੋਇਆ Manjinder cloth house ਦੇ ਬੋਰਡ ਲੱਗੇ ਤੇ ਤੀਰ ਵੀ ਛਾਪੇ ਹੋਏ ਆ। ਇੱਥੇ ਮੋੜ ਤੇ ਵੀ ਜੀ ਦੁਕਾਨਾਂ ਬੰਦ ਰਹਿੰਦੀਆਂ, ਵਾਰ-ਵਾਰ ਆਪਾਂ ਦੱਸਦੇ ਹਾਂ ਹਰ ਇੱਕ ਵੀਡੀਓ ਦੇ ਵਿੱਚ, ਉਹ ਜ਼ਿਆਦਾਤਰ ਕਿਰਾਏ ਤੇ ਦੁਕਾਨਾਂ ਬੰਦ ਰਹਿੰਦੀਆਂ। ਆਪਣਾ ਤੀਰ ਛਾਪਿਆ ਹੋਇਆ ਹੈ Manjinder cloth house ਦਾ ਵੀ ਤੀਰ ਸਾਹਮਣੇ ਦੇਖੋ, ਆਉਣ 'ਚ ਕੋਈ ਦਿੱਕਤ ਨਾ ਆਵੇ ਵੀਰ ਜੀ। ਖੁੱਲੇ ਥਾਂ ਤੇ ਪਾਰਕਿੰਗ ਗੱਡੀ ਦਾ ਪੂਰਾ ਸਹੂਲਤ ਆਪਣੇ ਕੋਲੇ ਵੀਰ ਜੀ, ਸਾਰੀ ਸਹੂਲਤ ਹੈ। ਤੇ ਵੀਰ ਜੀ, ਤੁਹਾਡੇ ਬਾਹਲਾ ਟਾਈਮ ਨਹੀਂ ਲੈਂਦੇ, ਦਸ ਬਾਰਾਂ ਮਿੰਟ ਲਵਾਂਗੇ। ਪੂਰੀ ਵੀਰ ਜੀ ਗੌਰ ਨਾਲ ਵੀਡੀਓ ਸੁਣਿਓ, ਰੇਟ, ਕੁਆਲਿਟੀ। ਤੇ ਇੱਕ ਵੀਰ ਜੀ ਹੱਥ ਬੰਨ੍ਹ ਕੇ ਬੇਨਤੀ ਹੈ, ਸਬਸਕ੍ਰਾਈਬਰ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਜੀ। ਬਾਰ-ਬਾਰ ਕਹਿਣੇ ਗੱਲ ਇਹ ਤੁਹਾਨੂੰ ਬਾਈ ਜੀ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਸਾਨੂੰ ਪਤਾ ਲੱਗ ਸਕੇ। ਅੱਜ ਵੀਰ ਜੀ ਆਪਾਂ ਨਵਾਂ ਮਾਲ ਲੈ ਕੇ ਆਏ ਹਾਂ। ਇਹ ਵੀਰ ਜੀ ਟੈਬੀ ਹੈ, ਟੈਬੀ ਏਕੇ ਟੈਕਸ ਦਾ ਮਾਲ ਹੈ ਵੀਰ ਜੀ, ਨਾਂ ਇਹਦਾ ਟੈਬੀ ਲਾਈਨਿੰਗ, ਏਕੇ ਟੈਕਸ ਦਾ ਮਾਲ ਹੈ ਵੀਰ ਜੀ। ਇਹ ਤੁਹਾਨੂੰ ਆਮ ਨਹੀਂ ਮਿਲਣਾ ਵੀਰ ਜੀ, ਟਾਵੇਂ ਟਾਵੇਂ ਕਾਊਂਟਰਾਂ ਤੇ ਮਿਲੂਗਾ ਤੁਹਾਨੂੰ। ਇਹਦੀ ਬਹੁਤ ਜ਼ਿਆਦਾ ਭਾਰੀ ਮੰਗ ਹੈ, ਹਰ ਇੱਕ ਬੰਦਾ ਇਹ ਇਹ ਕੁਆਲਿਟੀ ਮੰਗਦਾ ਹੈ ਤੇ ਪਰ ਪਿੱਛੋਂ ਵੀਰ ਜੀ ਆ ਨਹੀਂ ਰਹੀ, ਆਪਾਂ ਵੀ ਪੂਰੀ ਖਿੱਚੋਤਾਣ ਕਰਕੇ ਲੈ ਕੇ ਆਏ ਹਾਂ। ਇਹ ਵੀਰ ਜੀ ਬਹੁਤ ਹੀ ਵਧੀਆ ਕੁਆਲਿਟੀ ਹੈ, ਏਕੇ ਟੈਕਸ ਦਾ ਕੱਪੜਾ ਹੈ। ਇਹ ਟੈਬੀ ਹੈ, ਟੈਬੀ ਨਾਂ ਇਹਦਾ। ਇਹ ਚੈੱਕ ਕਰੋ ਬਾਈ ਜੀ, ਇਹਦੇ ਵਿੱਚ ਨਾ ਬਰੀਕ ਬਰੀਕ ਲਾਈਨਿੰਗ ਹੈ। ਇਹਦੇ ਵਿੱਚ ਦੇਖੋ ਵੀਰ ਲਾਈਨਿੰਗ ਆ, ਬਰੀਕ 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 ਲਾਈਨਿੰਗ ਹੈ। ਇਹਦੀ ਬਹੁਤ ਜ਼ਿਆਦਾ ਭਾਰੀ ਮੰਗ ਸੀ ਗਾਹਕ ਦੀ, ਬਹੁਤ ਜ਼ਿਆਦਾ ਮੰਗ ਸੀ ਤੇ ਵੀਰ ਜੀ ਬਹੁਤ ਹੀ ਮਿਹਨਤ ਨਾਲ ਖੇਚਲਾਂ ਨਾਲ ਆਪਾਂ ਲੈ ਕੇ ਆਏ ਆ ਤੇ ਇਹ ਬਹੁਤ ਜ਼ਿਆਦਾ ਘੱਟ ਮਿਲਦੀ ਹੈ ਸਾਨੂੰ, ਆਪਾਂ ਨੂੰ ਵੀ ਸੀਮਤ ਹੀ ਮਿਲੀ ਆ ਵੀ, ਪਰ ਆਪਾਂ ਕੋਲ ਲੈ ਆਂਦੀ, ਆਪਣੇ ਕੋਲ ਹੈਗੀ ਹੈ ਵੀਰ ਜੀ ਇਹ। ਇਹਦਾ ਨਾਮ ਵੀਰ ਜੀ ਟੈਵੀ ਹੈ, ਕਾਟਨ ਦਾ ਕੱਪੜਾ ਹੈ ਵੀਰ ਜੀ ਤੇ ਆਲ ਓਵਰ ਕੱਪੜਾ ਇਹ ਆਲ ਓਵਰ ਹੈ ਵੀਰ ਜੀ ਇਹ। ਇਹ ਇੱਕ ਇੱਕ ਰੰਗ ਡਿਜ਼ਾਈਨ ਦੇਖੋ ਇਹਦੇ ਚ, ਆਹ ਸੀਗਾ ਵੀਰ ਜੀ। ਬਾਈ ਜੀ, ਬਹੁਤ ਸੋਹਣਾ ਤੇ ਬਹੁਤ ਵਧੀਆ ਕੁਆਲਿਟੀ ਦਾ ਮਾਲ ਹੈ ਜੀ ਇਹ। ਕੱਪੜੇ ਦਾ ਜਦੋਂ ਤੁਸੀਂ ਦੇਖਿਆ ਬਾਈ ਜੀ, ਜਮਾਂ ਹੈਰਾਨ ਹੀ ਰਹਿ ਜਾਓਗੇ, ਜਮਾਂ ਹੈਰਾਨ ਬਾਈ ਜੀ, ਐਡਾ ਸੋਹਣਾ ਕੱਪੜਾ ਇਹ। ਬਹੁਤ ਹੀ ਵਧੀਆ ਡਿਜ਼ਾਈਨ ਹੈ। ਇਹਦੇ ਚ ਪੰਜ ਡਿਜ਼ਾਈਨ ਆਇਆ ਵੀਰ ਜੀ ਆਪਣੇ ਕੋਲੇ ਤੇ ਪੰਜੇ ਡਿਜ਼ਾਈਨ ਅਲੱਗ-ਅਲੱਗ ਡਿਜ਼ਾਈਨ ਹੈ ਤੇ ਅਲੱਗ-ਅਲੱਗ ਇਹਦੇ ਰੰਗ ਹੈ ਵੀਰ ਜੀ। ਤੇ ਸੋਹਣਾ ਬਾਈ ਜੀ ਕੱਪੜਾ ਐਡਾ ਹੈ ਜਿੱਡਾ ਤੁਸੀਂ ਕਹਿ ਦਿਓ। ਇਹਦੀ ਬਾਈ ਜੀ ਜੋ ਮੁਲਾਜ਼ਮ ਹੈ, ਮੁਲਾਜ਼ਮ ਦਾ ਔਕਾ ਇਹਨੂੰ ਵੱਧ ਜ਼ਿਆਦੇ ਪਹਿਲ ਦਿੰਦਾ ਜੀ ਇਹਨੂੰ। ਬਹੁਤ ਸੋਹਣਾ ਕੱਪੜਾ ਬਣਦਾ ਇਹ, ਪੂਰਾ ਵਧੀਆ ਕੁਆਲਿਟੀ ਹੈ। ਇਹਦੇ ਵਿੱਚ ਨਾ ਬਰੀਕ ਬਰੀਕ ਲਾਈਨਿੰਗ ਹੈ ਵੀਰ ਜੀ, ਤਾਂ ਇਹਨੂੰ ਮਤਲਬ ਬਾਹਲਾ ਜ਼ਿਆਦਾ ਗਾਹਕ ਸਾਨੂੰ ਇਹ ਗੱਲ ਕਹਿੰਦਾ ਸੀ ਸਾਨੂੰ ਵੀ ਉਹ ਮਾਲ ਚਾਹੀਦਾ, ਸਾਨੂੰ ਉਹ ਮਾਲ ਚਾਹੀਦਾ। ਬਾਈ ਜੀ, ਬਹੁਤ ਜ਼ਿਆਦਾ ਮਿਹਨਤ ਨਾਲ ਖੇਚਲਾਂ ਨਾਲ ਲੈ ਕੇ ਆਏ ਆ ਇਹ। ਇਹਨੂੰ ਗੌਰ ਨਾਲ ਤੁਸੀਂ ਦੇਖੋ ਵੀਰ ਜੀ ਤੇ ਗੌਰ ਨਾਲ ਇਹਦੀ ਕੁਆਲਿਟੀ ਚੈੱਕ ਕਰੋ। ਏਕੇ ਟੈਕਸ ਦੀ ਕੁਆਲਿਟੀ ਹੈ, ਬਹੁਤ ਹੀ ਵਧੀਆ ਕੱਪੜਾ ਹੈ ਬਾਈ ਜੀ, ਪੂਰਾ ਪੁੱਜ ਕੇ ਜਮਾ। ਇਹ ਕਰੋ ਚੈੱਕ ਵੀਰੇ, ਦੇਖੋ ਕੁਆਲਿਟੀ ਚੈੱਕ ਕਰੋ ਬਾਈ ਜੀ, ਦੇਖੋ ਦੇਖੋ ਗੌਰ ਨਾਲ ਕੱਪੜਾ ਕਿੰਨਾ ਸੋਹਣਾ ਬਾਈ ਜੀ। ਕੱਪੜਾ ਜਮਾ ਮਲਿਆਈ ਵਰਗਾ ਕੱਪੜਾ ਪਿਆ ਜੀ, ਪਤਲਾ ਜਮਾ ਫੁੱਲ ਵਰਗਾ ਹੌਲਾ ਤੇ ਮਲਿਆਈ ਵਰਗਾ ਊਂ ਜੀ, ਪੋਲਾ ਜਮਾ। ਇਹ ਇਹਦੀ ਕੁਆਲਿਟੀ ਏਕੇ ਟੈਕਸ ਦੀ ਕੁਆਲਿਟੀ ਹੈ ਜੀ, ਇਹ ਕੋਈ ਦੇਸੀ ਨਹੀਂ ਹੈਗਾ ਵੀ ਦੇਸੀ ਹੈ, ਇਹ ਏਕੇ ਟੈਕਸ ਦੀ ਕੁਆਲਿਟੀ ਹੈ ਜੀ ਇਹ। ਇਹ ਵੀਰ ਜੀ ਇਹ ਪੰਜ ਮੀਟਰ ਆਲ ਓਵਰ ਸ਼ੂਟ ਹੈ ਜੀ, ਪੰਜ ਮੀਟਰ ਕੱਟ ਕੇ ਦੇਵਾਂਗੇ ਆਪਾਂ, ਸ਼ੂਟ ਹੈ ਜੀ ਇਹ। ਇਹਦੇ ਨਾਲ ਦੁਪੱਟਾ ਹੈ ਨਹੀਂ ਜੀ। ਇਹ ਸ਼ੂਟ ਟੈਬੀ ਮਤਲਬ ਨਾਂ ਇਹਦਾ ਏਕੇ ਟੈਕਸ ਕੰਪਨੀ ਦਾ, ਜਿਹਦੀ ਬਾਈ ਜੀ ਬਹੁਤ ਜ਼ਿਆਦਾ ਭਾਰੀ ਮੰਗ ਸੀ, ਬਹੁਤ ਹੀ ਜ਼ਿਆਦਾ ਗਾਹਕ ਕਹਿੰਦੇ ਸਾਨੂੰ ਚਾਹੀਦਾ, ਸਾਨੂੰ ਚਾਹੀਦਾ, ਆਪਾਂ ਲੈ ਕੇ ਆਏ ਵੀਰ ਜੀ ਇਹ ਪੰਜ ਮੀਟਰ ਆਲ ਓਵਰ ਕੱਪੜਾ। ਬਾਈ ਜੀ, ਰੇਟ ਇਹਦਾ ਪੰਦਰਾਂ ਸੌ ਰੁਪਿਆ ਰੇਟ ਹੈ ਸੂਟ ਦਾ। ਤੇ ਜਦ ਕਿ ਜਿਹੜਾ ਮੇਰਾ ਵੀਰ ਭਰਾ ਕੋਈ ਰੀਸੇਲਰ ਹੈ, ਕੋਈ ਦੁਕਾਨਦਾਰ ਹੈ, ਪਿੰਡਾਂ ਵਿੱਚ ਬੈਠੇ ਹੈ, ਆਪਣਾ ਵੀਰ ਜੀ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ। ਜੇ ਕਿਸੇ ਨੇ ਆਪਾਂ ਨੂੰ ਪੁੱਛਣਾ ਦੁਕਾਨਦਾਰੀ ਵਾਸਤੇ, ਆਪਾਂ ਵਧੀਆ ਉਹਨੂੰ ਲੈਸ ਲਾਵਾਂਗੇ, ਉਹਨੂੰ ਵੀ ਦੋ ਰੁਪਏ ਬਣਨਗੇ, ਤਾਂ ਮੈਨੂੰ ਫੋਨ ਤੇ ਕਨੈਕਟ ਕਰ ਲਓ ਤੇ ਨਹੀਂ ਜਦੋਂ ਮਰਜ਼ੀ ਦੁਕਾਨ ਤੇ ਵਿਜ਼ਿਟ ਕਰਕੇ ਆ ਕੇ ਤੇ ਪੁੱਛ ਸਕਦਾ। ਇਹਦਾ ਰੇਟ ਪੰਦਰਾਂ ਸੌ ਰੁਪਏ ਦਾ ਕੱਲੇ ਕੱਲੇ ਸ਼ੂਟ ਦਾ ਰੇਟ ਹੈ ਵੀਰ ਜੀ ਪੰਦਰਾਂ ਸੌ। ਪੰਜ ਮੀਟਰ ਆਲ ਓਵਰ ਕੱਪੜਾ ਬਗੈਰ ਚੁੰਨੀ ਤੋਂ, ਬਹੁਤ ਹੀ ਸੋਹਣਾ ਕੱਪੜਾ ਵੀਰ ਜੀ ਇਹ। ਇੱਕ ਵਾਰ ਜ਼ਰੂਰ ਦੇਖੋ ਤੁਸੀਂ, ਫਿਰ ਤੁਹਾਨੂੰ ਪਤਾ ਲੱਗੂ ਵੀ ਕੀ ਗੱਲਬਾਤ ਹੈ। ਕੱਪੜਾ ਬਹੁਤ ਸੋਹਣਾ ਵੀਰ ਜੀ। ਆਓ ਆਪਾਂ ਤੁਹਾਨੂੰ ਡਿਜ਼ਾਈਨ ਹੋਰ ਦਿਖਾਉਣੇ। ਆਹ ਡਿਜ਼ਾਈਨ ਦੇਖੋ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ ਇਹ, ਤੇ ਹੈ ਵੀ ਕੰਪਨੀ ਦਾ, ਏਕੇ ਟੈਕਸ ਕੰਪਨੀ ਦਾ। ਇਹ ਤੋਂ ਬਾਅਦ ਤਾਂ ਬਾਈ ਜੀ ਸਾਰੀਆਂ ਕੰਪਨੀਆਂ ਕੱਢ ਦੇਣਗੀਆਂ, ਪਰ ਹੁਣ ਇਹਨੇ ਏਕੇ ਟੈਕਸ ਨੇ ਦਿੱਤਾ ਹੈ ਮਾਲ ਇਹ। ਤੇ ਮਾਲ ਵੀ ਬਾਈ ਜੀ ਬਹੁਤ ਔਖਾ ਮਿਲਦਾ, ਥੋੜ੍ਹਾ ਹੀ ਮਿਲਦਾ, ਕੋਈ ਐ ਨਹੀਂ ਹੈ ਵੀ ਖੁੱਲੇ ਵਾਲਾ ਕੰਮ ਹੈ ਨਹੀਂ ਵੀ ਖੁੱਲਾ ਮਾਲ ਹੈ। ਬਾਈ ਜੀ ਡਿਜ਼ਾਈਨ ਦੇਖੋ ਕਿੰਨੇ ਅੱਛੇ ਡਿਜ਼ਾਈਨ ਹੈ, ਬਹੁਤ ਹੀ ਸੋਹਣੇ ਖੂਬਸੂਰਤ ਡਿਜ਼ਾਈਨ ਹੈ। ਤੇ ਪੋਲਾ ਬਾਈ ਪਤਲਾ ਤੇ ਪੋਲਾ ਕੱਪੜਾ ਹੈ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ। ਆਹ ਦੇਖੋ ਵੀਰ ਜੀ, ਲਾਈਨਿੰਗ ਦੀ ਇਹਦੇ ਵਿੱਚ ਦੀ, ਆਹ ਦੇਖੋ ਆਹ ਜਿਹੜੀ ਬਰੀਕ ਬਰੀਕ ਲਾਈਨਿੰਗ ਹੈ, ਇਹਨੂੰ ਲਾਈਨਿੰਗ ਨੂੰ ਬਹੁਤ ਜ਼ਿਆਦਾ ਮਤਲਬ ਪਹਿਲ ਦਿੰਦੇ ਆ ਜੀ ਲਾਈਨਿੰਗ ਨੂੰ।
ਆਹ ਇੱਕ ਬਾਈ ਜੀ ਹੋਰ ਖੋਲ ਕੇ ਬਾਈ ਤੁਹਾਨੂੰ ਸਾਰੇ ਦਿਖਾਵਾਂਗੇ, ਕਿਉਂਕਿ ਆਪਣੇ ਕੋਲੇ ਅੱਜ ਟਾਈਮ ਦੋ ਮਿੰਟ ਹੈਗਾ ਤੇ ਕੱਪੜਾ ਵੀ ਬਾਈ ਬਾਹਲਾ ਵਧੀਆ, ਤਾਂ ਹੀ ਦਿਖਾਉਣੇ ਖੋਲ ਕੇ। ਉਹ ਆਮ ਤਾਂ ਆਪਣੇ ਰੈਗੂਲਰ ਜਿਵੇਂ ਚੱਲਦੇ ਆ ਵੀ ਜੀ, ਚੱਲੀ ਜਾਂਦਾ ਕੱਪੜਾ, ਰੋਜ਼-ਰੋਜ਼ ਵਿਕੀ ਜਾਂਦਾ, ਆਈ ਜਾਂਦਾ, ਪਰ ਇਹਦਾ ਮਤਲਬ ਨਵਾਂ ਆਇਆ ਜੀ ਅੱਜ ਹੀ ਤੇ ਬਹੁਤ ਚਿਰਾਂ ਤੋਂ ਇੰਤਜ਼ਾਰ ਸੀ ਗਾਹਕ ਦਾ। ਆਹ ਦੇਖੋ ਵੀਰ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ ਇਹਦਾ, ਇਹ ਗੌਰ ਨਾਲ ਦੇਖੋ ਵੀਰ ਜੀ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ, ਚੈੱਕ ਕਰੋ। ਤੇ ਪੋਲਾ ਬਾਈ ਜੀ ਰੂੰ ਵਰਗਾ ਕੱਪੜਾ ਪਿਆ ਇਹ। ਬਾਈ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਬਾਈ ਜੀ, ਕੱਪੜਾ ਬਹੁਤ ਵਧੀਆ, ਗਾਹਾਂ ਦੀ ਗਾਹਾਂ ਪਤਾ ਲੱਗ ਜੇ ਤਾਂ ਕਿ ਠੱਗੀ ਦਾ ਸ਼ਿਕਾਰ ਹੋਣੋਂ ਬਚੇ ਬਾਈ ਜੀ। ਦੋ ਦੋ ਹਜ਼ਾਰ ਦੇ, ਪੱਚੀ ਪੱਚੀ ਸੌ ਦਾ, ਪੱਚੀ ਪੱਚੀ ਸੌ ਦਾ ਬਾਈ ਜੀ ਸੂਟ ਵਿਕ ਰਿਹਾ ਹੈ, ਬਾਈ ਬਾਈ ਸੌ ਦਾ, ਪੱਚੀ ਪੱਚੀ ਸੌ ਦਾ। ਵੀਰ ਜੀ ਆਪਾਂ ਰੇਟ ਪੰਦਰਾਂ ਸੌ ਰੁਪਿਆ ਰੇਟ ਹੈ, ਇਕੱਲੇ ਇਕੱਲੇ ਸੂਟ ਦਾ ਪੰਦਰਾਂ ਸੌ ਰੁਪਿਆ ਰੇਟ ਹੈ। ਜਿਹੜਾ ਕਿ ਜੇ ਕੋਈ ਦੁਕਾਨਦਾਰ ਆਊਗਾ ਵੀਰ ਜੀ, ਉਹਨੂੰ ਆਪਾਂ ਲਾਵਾਂਗੇ ਲੈਸ। ਮਾਲ ਆਪਣੇ ਕੋਲੇ ਹੈਗਾ ਵੀਰ ਜੀ, ਫੋਨ ਚੱਲ ਰਿਹਾ ਆਪਣਾ ਸਕਰੀਨ ਤੇ, ਜੇ ਕਿਸੇ ਨੇ ਬਾਈ ਜੀ ਬੁੱਕ ਕਰਾਉਣਾ ਤਾਂ ਬੁੱਕ ਵੀ ਕਰਾ ਸਕਦਾ ਹੈ, ਲਿਜਾ ਸਕਦਾ ਹੈ। ਆਪਣੇ ਕੋਲੇ ਮਾਲ ਹੈਗਾ ਵੀਰ ਜੀ ਇਹ। ਦੇਖੋ ਬਾਈ ਜੀ, ਕੁਆਲਿਟੀ ਚੈੱਕ ਕਰੋ। ਆਹ ਉਦੋਂ ਸੋਹਣਾ ਡਿਜ਼ਾਈਨ ਹੈ, ਡਿਜ਼ਾਈਨ ਚੈੱਕ ਕਰੋ ਬਾਈ, ਕਿੰਨੇ ਸੋਹਣੇ ਡਿਜ਼ਾਈਨ ਹੈ। ਦੇਖੋ ਵੀਰ ਜੀ, ਐ ਪਿਆ ਬਾਈ ਜੀ ਪਤਲਾ ਵਧੀਆ ਪੋਲਾ ਕੱਪੜਾ। ਪਹਿਲੀ ਵਾਰ ਦੇਖਿਆ ਵੀਰ ਜੀ, ਚਾਰ ਸਾਲ ਹੋ ਗਏ ਕੰਮ ਕਰਦੇ ਨੂੰ ਆਪਾਂ ਨੂੰ, ਪਹਿਲੀ ਵਾਰ ਇਹੋ ਜਿਹਾ ਕੱਪੜਾ ਦੇਖਿਆ ਆਪਾਂ, ਬਹੁਤ ਸੋਹਣਾ ਤੇ ਐਡਾ ਵਧੀਆ ਕੱਪੜਾ। ਕੱਪੜੇ ਤਾਂ ਇਦੋਂ ਵੀ ਮਹਿੰਗੇ ਮਹਿੰਗੇ ਪਏ ਐ, ਪਰ ਜਿਹੜੀ ਇਹਦੀ ਕੁਆਲਿਟੀ ਹੈ ਬਾਈ ਜੀ, ਕੁਆਲਿਟੀ ਨਹੀਂ ਆਪਾਂ ਦੇਖਣੀ। ਆਹ ਇੱਕ ਤੁਹਾਨੂੰ ਹੋਰ ਦਿਖਾਉਣੇ ਆ ਬਾਈ ਜੀ, ਇਹ ਵੀ ਬਹੁਤ ਸੋਹਣਾ ਕੁਆਲਿਟੀ ਇਹਦੀ। ਗਾਹਕ ਇੰਨੀ ਮੰਗ ਕਰ ਰਿਹਾ ਹੈ ਲੈਣ ਨੂੰ ਤਾਂ ਬਾਈ ਜੀ ਇਹਨੂੰ ਭਾਵੇਂ ਤਿੰਨ ਹਜ਼ਾਰ ਦਾ ਵੇਚ ਲਈਏ, ਦੋ ਹਜ਼ਾਰ ਦਾ ਵੇਚ ਲਈਏ, ਬਾਈ ਸੌ ਦਾ ਵੇਚ ਲਈਏ, ਪਰ ਵੀਰ ਜੀ ਆਪਾਂ ਆਪਣੀ ਜ਼ਮੀਰ ਨਹੀਂ ਇਹ ਕਹਿੰਦੀ ਇਸ ਗੱਲ ਤੇ, ਇਹ ਕੰਮ ਆਪਾਂ ਨਹੀਂ ਕਰਦੇ ਵੀਰ ਜੀ। ਜਿੰਨਾ ਵਾਜਬ ਹੈ ਵਾਜਬ ਰੇਟ ਵੇਚਾਂਗੇ ਬਾਈ ਜੀ, ਨਾ ਆਪਾਂ ਝੂਠ ਬੋਲਿਆ, ਨਾ ਆਪਾਂ ਇਹ ਵੀ ਦਿਖਾਈਏ ਕੁਝ ਹੋਰ ਦੇਈਏ ਕੁਝ ਹੋਰ, ਇਹ ਤਾਂ ਆਪਣੇ ਖੂਨ ਵਿੱਚ ਹੀ ਹੈ ਨਹੀਂ ਵੀਰੇ, ਇਹ ਕੰਮ ਨਹੀਂ ਕਰਦੇ ਆਪਾਂ। ਜਿਹੜੀ ਚੀਜ਼ ਆਪਣੇ ਕੋਲੇ ਹੋਊਗੀ ਵੀਰ ਜੀ ਉਹੀ ਚੀਜ਼ ਦਿਖਾਵਾਂਗੇ ਤੇ ਵੀਰ ਜੀ ਜਿਹੜਾ ਆਪਾਂ ਰੇਟ ਬੋਲਾਂਗੇ ਉਹੀ ਰੇਟ ਦੇਵਾਂਗੇ ਵੀਰ ਜੀ। ਬਹੁਤ ਵਧੀਆ ਡਿਜ਼ਾਈਨ ਪਿਆ, ਸਾਰੇ ਡਿਜ਼ਾਈਨ ਦਿਖਾ ਦੇ ਬਾਈ ਜੀ, ਜ਼ੂਮ ਕਰਕੇ ਦਿਖਾ ਦਿਓ। ਇੱਕ ਵੀਰ ਜੀ ਆਪਾਂ ਆਹ ਨਵੇਂ ਡਿਜ਼ਾਈਨ ਆਇਆ ਆਪਣੇ ਕੋਲੇ, B M W ਦੇ ਆਇਆ ਡਿਜ਼ਾਈਨ। ਡਿਜ਼ਾਈਨ ਚੈੱਕ ਕਰੋ ਬਾਈ ਜੀ, ਡਿਜ਼ਾਈਨ ਦੇਖ ਕੇ ਵੀਰ ਜੀ ਭੁੱਖ ਲਹਿੰਦੀ ਹੈ, ਭੁੱਖ। ਦੇਖੋ ਡਿਜ਼ਾਈਨ ਦੇਖੋ, ਚੈੱਕ ਕਰੋ, ਬਹੁਤ ਸੋਹਣੇ ਡਿਜ਼ਾਈਨ ਹੈ। ਇੱਕ ਵੀਰ ਜੀ ਸ਼ੇਅਰ ਸਬਸਕ੍ਰਾਈਬ ਬਾਈ ਬਣ ਕੇ ਜ਼ਰੂਰ ਕਰਿਆ ਕਰੋ, ਬਾਈ ਬਣ ਕੇ ਬਾਰ-ਬਾਰ ਬੇਨਤੀ ਕਰਦੇ ਆ, ਜ਼ਰੂਰ ਬਾਈ ਜੀ ਗਾਹਾਂ ਦੀ ਗਾਹਾਂ ਤੋਰੋ ਤਾਂ ਕਿ ਲੁੱਟ ਬਚ ਸਕੇ। ਬਾਈ ਜੀ ਪੂਰਾ ਕੁਆਲਿਟੀ ਦਾ ਕੱਪੜਾ ਵੇਚਦੇ ਆ ਆਪਾਂ, ਉਹ ਕੰਮ ਨਹੀਂ ਹੈਗਾ ਵੀ ਗੰਦ ਪਿੱਲ ਲਿਆ ਲਿਆ ਕੇ ਵੇਚੀ ਜਾਵਾਂਗੇ, ਉਹ ਤਾਂ ਕੰਮ ਹੀ ਨਹੀਂ ਆਪਣਾ। ਆਪਾਂ ਕੰਮ ਵੇਚਦੇ ਬਾਈ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਲਿਆ ਲਿਆ ਕੇ ਦਿੰਨੇ ਆ। ਆ ਕਰੋ ਚੈੱਕ ਵੀਰੇ ਤਾਹਾਂ ਵਾਲੀ ਲੈਣ। ਹਾਂ ਆਹ ਦੇਖੋ ਵੀਰੇ ਕਿੰਨਾ ਸੋਹਣਾ ਕੁਆਲਿਟੀ ਦਾ ਕੱਪੜਾ, B M W ਹੈ ਬਾਈ ਜੀ, ਪਿਓਰ ਕਾਟਨ। ਏ ਕੇ ਟੈਕਸ ਦਾ ਮਾਲ ਜ਼ਿਆਦਾਤਰ ਵੇਚਦੇ ਜੀ, ਸ਼ੰਕਰ ਤੇ ਏ ਕੇ ਟੈਕਸ ਜ਼ਿਆਦਾਤਰ ਮਾਲ ਆਪਾਂ ਇਹ ਵੇਚਦੇ ਆ ਜੀ। ਇੱਕ ਵੀਰ ਜੀ ਤੁਹਾਨੂੰ ਆਪਾਂ ਪਹਿਲਾਂ ਵੀ ਬੇਨਤੀ ਕੀਤੀ ਜੋ ਵੀਡੀਓ ਬਣੀ ਸੀ, ਹੁਣ ਫੇਰ ਤੁਹਾਨੂੰ ਬੇਨਤੀ ਕਰਦੇ ਆਂ, ਜਿਹੜਾ ਵੀਰ ਜੀ ਆਹ ਕੱਪੜਾ ਆਪਣੇ ਕੋਲੇ ਜਿਹੜਾ ਤੁਹਾਨੂੰ ਹੁਣ ਦਿਖਾ ਰਹੇ ਆ, ਇਹ ਵੀਰ ਜੀ ਏ ਕੇ ਟੈਕਸ ਨਹੀਂ ਨਹੀਂ ਸ਼ੰਕਰ ਦਾ ਪੈਰਿਸ ਬੂਟੀ ਹੈ ਵੀਰ ਜੀ ਇਹ। ਇਹਦਾ ਰੇਟ ਵੀਰ ਜੀ ਨੌਂ ਸੌ ਦੇ ਤਿੰਨ ਸੂਟ ਹੈ ਵੀਰ ਜੀ। ਆਪਾਂ ਚੈਲੰਜ ਕਰਦੇ ਹਾਂ ਇਸ ਗੱਲ ਤੇ, ਕੋਈ ਜੇ ਨੌਂ ਸੌ ਦੇ ਤਿੰਨ ਸੂਟ ਦੇ ਜੇ ਵੀਰ ਜੀ। ਦੇਖੋ, ਕੁਆਲਿਟੀ ਚੈੱਕ ਕਰੋ। ਦੇਖੋ ਵੀਰ ਜੀ, ਸ਼ੰਕਰ ਦਾ ਸ਼ੰਕਰ ਦੀ ਕੁਆਲਿਟੀ ਹੈ ਬਾਈ ਜੀ। ਵੀਡੀਓ ਤੁਸੀਂ ਦੇਖਦੇ ਹੋਵੋਗੇ, ਕੋਈ ਹਜ਼ਾਰ ਦਾ, ਕੋਈ ਬਾਰਾਂ ਸੌ ਦਾ, ਕੋਈ ਗਿਆਰਾਂ ਸੌ ਦਾ ਸੂਟ ਤਿੰਨ ਦਿੰਦਾ ਬਾਈ ਜੀ, ਪਰ Manjinder cloth house ਇਹ ਤੁਹਾਨੂੰ ਬਾਈ ਜੀ ਨੌਂ ਸੌ ਰੁਪਏ ਦੇ ਤਿੰਨ ਸੂਟ ਬਾਈ ਜੀ। ਤੇ ਕੁਆਲਿਟੀ ਬਾਈ ਜੀ, ਕੁਆਲਿਟੀ ਚੈੱਕ ਕਰੋ। ਆ ਐ ਨਹੀਂ ਹੈ ਵੀ ਕੋਈ ਇਹ ਬੇਕਾਰ ਕੰਪਨੀ ਦਾ ਮਾਲ ਵੇਚੂਗਾ, ਕੱਪੜਾ ਵੇਚੂ। ਕੁਆਲਿਟੀ ਚੈੱਕ ਕਰੋ ਬਾਈ ਜੀ, ਦੇਖੋ, ਗੌਰ ਨਾਲ ਦੇਖੋ ਵੀਰ ਜੀ ਕੁਆਲਿਟੀ। ਸ਼ੰਕਰ ਸ਼ੰਕਰ ਦਾ ਕੁਆਲਿਟੀ ਹੈ ਬਾਈ ਜੀ ਇਹ। ਕੱਲਾ ਕੱਲਾ ਸੂਟ ਵੀ ਬਾਈ ਜੀ ਆਪਾਂ ਤਿੰਨ ਸੌ ਨੌਂ ਸੌ ਦੇ ਤਿੰਨ ਦੇਵਾਂਗੇ ਵੀਰ ਜੀ, ਕੱਲਾ ਕੱਲਾ ਸੂਟ। ਤੇ ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੈ, ਉਹਦੇ ਵਾਸਤੇ ਲੈਸ ਲਾਉਣੀ ਲਾਉਣਾ। ਇਹ ਕਰੋ ਚੈੱਕ ਵੀਰੇ, ਇਹ ਜੀ ਕੁਆਲਿਟੀ ਜੇ ਕੋਈ ਬਾਈ ਇਹ ਰੇਟ ਤੇ ਜੇ, ਆਪਣਾ ਚੈਲੰਜ ਹੈ ਇਸ ਗੱਲ ਤੇ ਬਾਈ ਜੀ। ਕੱਪੜੇ ਦੀ ਨਾ ਬਾਈ ਜੀ ਤੁਸੀਂ ਪਰਖ ਕਰਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਆਪਾਂ ਇਹੀ ਕਰਦੇ ਆਂ ਵੀ ਜੀ। ਦੇਖੋ, ਲੈਣਾ ਤਾਂ ਜਦੋਂ ਤੁਹਾਡੀ ਚਿੱਤ ਮੰਨਦਾ ਜਿੱਥੋਂ ਲੈਣਾ, ਪਰ ਇੱਕ ਵਾਰ ਗੱਲ ਦੱਸਦੇ ਆਂ ਬਾਈ, ਜਰੂਰ ਕੁਆਲਿਟੀ ਚੈੱਕ ਕਰਕੇ, ਰੇਟ ਚੈੱਕ ਕਰਕੇ ਚੀਜ਼ ਦੇਖੋ ਵੀ ਕੀ ਰੇਟ ਦਿੰਦਾ ਹੈ, ਕੀ ਗੱਲਬਾਤ ਹੈ। ਆਹ Manjinder cloth house ਵੀਰ ਜੀ, ਇਹ ਆਪਣੀ ਨਿਸ਼ਾਨੀ ਰੱਖੋ Manjinder cloth house ਦੀ। ਤੇ ਵੀਰ ਜੀ, ਜਿਹੜਾ ਇੱਕ ਆਪਾਂ ਤੁਹਾਨੂੰ ਦੱਸਿਆ ਨੌਂ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਸੂਟ ਦਿੰਨੇ ਆ। ਜੇ ਵੀਰ ਜੀ ਕੋਈ ਦੁਕਾਨਦਾਰ ਹੈ ਮੇਰਾ ਵੀਰ ਭਰਾ, ਉਹਨੂੰ ਹੋਰ ਵੀ ਲੈਸ ਲਾਵਾਂਗੇ ਆਪਾਂ ਜੇ ਕੋਈ ਆਊਗਾ ਆਪਣੇ ਕੋਲੇ। ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਵੀਰ ਜੀ, ਆਪਾਂ ਨੂੰ ਫੋਨ ਮਾਰ ਕੇ ਪੁੱਛ ਸਕਦਾ ਹੈ ਤੇ ਜਾਂ ਆਪਾਂ ਨੂੰ ਦੁਕਾਨ ਤੇ ਵਿਜ਼ਿਟ ਕਰ ਸਕਦਾ ਹੈ। ਇਹਦਾ ਵੀਰ ਜੀ ਆਪਾਂ ਨੂੰ ਸ਼ੰਕਰ ਦਾ ਮਾਲ ਹੈ, ਨੌਂ ਸੌ ਰੁਪਏ ਦੇ ਤਿੰਨ ਸੂਟ ਹੈ ਵੀਰ ਜੀ। ਜੋ ਆਪਾਂ ਨੂੰ ਤੁਹਾਨੂੰ ਸ਼ਾਂ ਦਿਖਾਇਆ B M W ਹੈ ਜਾਂ ਕੋਈ ਹੋਰ ਹੈ, ਇਹਦਾ ਰੇਟ ਵੀ ਜੀ ਜੋ ਕੋਈ ਆਊਗਾ ਬੰਦਾ ਆਪਾਂ ਨੂੰ ਪਤਾ ਹੀ ਹੈ, ਸਾਰਿਆਂ ਨੂੰ ਦੱਸ ਹੀ ਦਿੰਦੇ ਆ ਵੀਰ ਜੀ। ਤੇ ਜੋ ਆਪਾਂ ਪਹਿਲਾਂ ਦਿਖਾਇਆ ਨਾ ਵੀਰ ਜੀ ਆਪਾਂ ਨੂੰ ਟੈਬੀ, ਇਹ ਇਹ ਕੁਆਲਿਟੀ ਬਾਈ ਜੀ ਬਹੁਤ ਵਧੀਆ। ਸਪੈਸ਼ਲ ਆਪਾਂ ਵੀਡੀਓ ਇਹ ਟੈਬੀ ਦੇ ਹਿਸਾਬ ਤੇ ਬਣਾਈ ਸੀ ਬਾਈ ਜੀ। ਇਹਨੂੰ ਸ਼ੇਅਰ, ਸਬਸਕ੍ਰਾਈਬ ਤੇ ਸ਼ੇਅਰ ਬਾਈ ਬਣ ਕੇ ਜਰੂਰ ਕਰਿਆ ਕਰੋ, ਤੁਹਾਡਾ ਫਰਜ਼ ਬਣਦਾ ਬਾਈ ਜੀ। ਆਪਾਂ ਵਧੀਆ ਵਧੀਆ ਕੁਆਲਿਟੀਆਂ ਲੈ ਕੇ ਆਉਂਦੇ ਹਾਂ ਤੁਹਾਡੇ ਵਾਸਤੇ। ਤੇ ਹੋਰ ਤਾਂ ਆਪਣਾ ਜਿਵੇਂ ਹੁੰਦਾ ਵੀਰ ਜੀ ਸਾਰਾ ਕੁਝ ਹੀ ਹੈਗਾ। ਵੀਡੀਓ ਤੇ ਕਈ ਵਾਰੀ ਅਸੀਂ ਵੀਰ ਜੀ ਲੇਟ ਹੋ ਜਾਂਦੇ ਹਾਂ, ਮਾਫੀ ਚਾਹੁੰਦੇ ਹਾਂ ਇਸ ਗੱਲ ਤੇ। ਤੇ ਪਰ ਤੁਸੀਂ ਵੀਰ ਜੀ ਬੇਚਿੰਤ ਹੋ ਕੇ ਜਦੋਂ ਵੀ ਮਰਜ਼ੀ ਆ ਸਕਦੇ ਹੋ। ਆਪਣੇ ਕੋਲੇ ਮਾਲ ਹਰ ਹੀਲੇ ਵੱਡੀ ਕੁਆਂਟੀਟੀ ਦੇ ਵਿੱਚ ਮਾਲ ਹੁੰਦਾ, ਆਪਣਾ ਹੋਲਸੇਲ ਦਾ ਕੰਮ ਹੈ ਵੀਰ ਜੀ। ਸਪੈਸ਼ਲ ਆਪਾਂ ਜ਼ਿਆਦਾਤਰ ਤਾਂ ਦੁਕਾਨਦਾਰਾਂ ਨੂੰ, ਦੁਕਾਨਦਾਰ ਮੇਰੇ ਵੀਰ ਭਰਾ ਮੇਰੇ ਕੋਲੇ ਆਉਂਦੇ ਆ, ਉਹਨਾਂ ਨੂੰ ਰਿਆਤ ਲੱਗਦਾ ਵਿਚਾਰਿਆਂ ਨੂੰ, ਉਹਨਾਂ ਦਾ ਫਾਇਦੇ ਹੁੰਦੇ ਆ ਤਾਂ ਆਪਣੇ ਕੋਲੇ ਆਉਂਦੇ ਆ। ਗਾਹਾਂ ਦੀ ਗਾਹਾਂ ਵੀਰ ਜੀ ਤੁਸੀਂ ਦੁਕਾਨਦਾਰਾਂ ਨੂੰ ਦੁਕਾਨਦਾਰ ਦੱਸ ਦਿਆ ਕਰੋ ਵੀ ਐਂ ਕਰਕੇ maiser khane ਜੋ ਇੱਕ ਦੁਕਾਨ ਹੈ, ਬਹੁਤ ਹੀ ਰਿਆਤ, ਸਸਤਾ ਕੱਪੜਾ ਤੇ ਕੁਆਲਿਟੀ ਦਾ ਕੱਪੜਾ ਵੇਚਦੇ ਆ ਬਾਈ ਜੀ ਆਪਾਂ। ਤੇ ਆਪਾਂ ਫਿਰ ਫਿਰ ਕੱਲ੍ਹ ਨੂੰ ਜਾਂ ਪਰਸੋਂ ਵੀਡੀਓ ਲੈ ਕੇ ਫਿਰ ਆਵਾਂਗੇ ਬਾਈ। ਯਾਦ ਰੱਖੋ ਵੀਰ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਆਪਣਾ ਬਠਿੰਡਾ ਵੀਰ ਜੀ। ਤੇ ਜੋ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਇਸ ਨੰਬਰ ਤੇ ਸੰਪਰਕ ਕਰਿਓ ਵੀਰ ਜੀ ਤੇ ਜਰੂਰ ਇੱਕ ਵਾਰੀ ਵਿਜ਼ਿਟ ਕਰਿਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।